ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਪਿੰਡ ਵਲਟੋਹਾ ਵਿਖੇ ਕਾਂਗਰਸ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਹਰਜੀਤ ਸਿੰਘ ਦਿਓਲ ਆਪਣੇ ਸਾਥੀਆਂ ਸਮੇਤ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਅੰਦਰ ਸ਼ਾਮਲ ਹੋਏ। ਇਸ ਮੌਕੇ ਹੋਰਨਾਂ ਤੋਂ ਇਲਾਵਾ ਬਲਾਕ ਪ੍ਰਧਾਨ ਦਵਿੰਦਰ ਸਿੰਘ ਵਲਟੋਹਾ, ਬਲਾਕ ਪ੍ਰਧਾਨ ਭਿੱਖੀਵਿੰਡ ਗੁਰਮੁਖ ਸਿੰਘ ਸਾਂਡਪੁਰਾ, ਚੇਅਰਮੈਨ ਰੇਸ਼ਮ ਸਿੰਘ ਨਵਾਦਾ, ਸਰਪੰਚ ਸਾਰ ਸਿੰਘ ਦਾਸੂਵਾਲ, ਸਾਬਕਾ ਸਰਪੰਚ ਜੱਜਵੀਰ ਸਿੰਘ ਵਲਟੋਹਾ, ਬਲਕਾਰ ਸਿੰਘ ਪ੍ਰਧਾਨ, ਸਾਬਕਾ ਸਰਪੰਚ ਮੇਜਰ ਸਿੰਘ ਕਲਸ, ਸਾਬਕਾ ਸਰਪੰਚ ਤਰਲੋਚਨ ਸਿੰਘ ਆਸਲ ਸੁੱਖ ਮਹਿਮੂਦਪੁਰਾ, ਸਾਬਕਾ ਸਰਪੰਚ ਗੁਰਵਿੰਦਰ ਸਿੰਘ ਢਿੱਲੋਂ, ਸਾਬਕਾ ਸਰਪੰਚ ਸਤਪਾਲ ਸਿੰਘ ਨਵਾਂ ਪਿੰਡ ਆਦਿ ਤੋਂ ਇਲਾਵਾ ਵੱਡੀ ਗਿਣਤੀ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਇਸ ਮੌਕੇ ਹਾਜ਼ਰ ਸਨ। ਸਾਡੇ ਚੈਨਲ ਨੂੰ ਯੂਟਿਊਬ ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ! ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ! ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ! ਬੋਲੇ ਸੋ ਨਿਹਾਲ!
ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਜੁਝਾਰੂ, ਮਿਹਨਤੀ ਮੇਰਾ ਛੋਟਾ ਵੀਰ ਸਰਦਾਰ ਹਰਜੀਤ ਸਿੰਘ ਜੀ ਦਿਓਲ ਸਾਹਿਬ, ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਉਚੇਚੇ ਤੌਰ ਤੇ ਖੁਸ਼ੀਆਂ 'ਚ ਵਾਧਾ ਪਾਉਣ ਵਾਸਤੇ ਮੇਰੇ ਨਾਲ ਆਏ ਸਾਡੇ ਆਸਲਾਂ ਤੋਂ ਸਰਪੰਚ ਸਰਦਾਰ ਤਰਲੋਚਨ ਸਿੰਘ ਜੀ, ਸਾਡੇ ਜਗਮਲ ਤੋਂ ਸਾਡੇ ਕਾਈ ਚੱਕ ਦੇ ਸਰਪੰਚ ਜਿਹੜੇ ਥੋੜ੍ਹੇ ਦਿਨ ਪਹਿਲਾਂ ਹੀ ਆਪਣੇ ਨਾਲ ਸ਼ਾਮਲ ਹੋਏ ਆ, ਨਵਾਦਾ ਸਾਹਿਬ, ਸਰ ਸਿੰਘ ਜੀ, ਸਰਦਾਰ ਮੇਜਰ ਸਿੰਘ ਜੀ, ਤੁਹਾਡੇ ਜੱਜ ਸਾਹਿਬ, ਸਾਡੇ ਵੱਡੇ ਭਾਈ ਸਾਹਿਬ, ਤੁਹਾਡੇ ਹੁਣੇ ਹੁਣੇ ਬੋਲ ਕੇ ਗਏ ਸਰਦਾਰ ਦਵਿੰਦਰ ਸਿੰਘ ਜੀ, ਸੁੱਖ ਸਾਡਾ ਮਹਿਮੂਦਪੁਰੇ ਤੋਂ, ਸਾਡਾ ਰਾਜਵੀਰ ਸਾਡਾ ਠੱਠੇ ਤੋਂ, ਸਾਡੇ ਸਰਪੰਚ ਸਾਹਿਬ ਅੰਮ੍ਰਿਤ, ਸਾਡੇ ਮਾਸਟਰ ਜੀ ਨਰੇਸ਼ ਹਰੀ ਮੱਘਰ, ਬਾਕੀ ਪਿੰਡ ਵਾਲੇ ਸਾਰੇ ਤੁਹਾਡੇ ਜਿੰਨੇ ਵੀ ਸਾਡੇ ਸਤਿਕਾਰਯੋਗ, ਖਾਸ ਤੌਰ ਤੇ ਜਿਹੜੇ ਮੇਰੇ ਨੌਜਵਾਨ ਵੀਰ ਭਰਾ ਅੱਜ ਇਸ ਪ੍ਰੋਗਰਾਮ ਦੇ ਸ਼ਾਮਲ ਹੋਣ ਵਾਸਤੇ ਆਏ ਜੇ, ਸਾਰਿਆਂ ਨੂੰ ਪਹਿਲਾਂ ਤੁਹਾਨੂੰ ਫਤਿਹ ਦੀ ਸਾਂਝ ਪਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਇੱਧਰ ਪਿੱਛੇ ਰਹਿ ਗਏ ਸਾਡੇ, ਆਪਣਾ ਬਿਕਰਮ ਸਾਡਾ ਬਰਨਾਲੇ ਤੋਂ, ਸਾਡੇ ਸੋਢੀ ਸਾਹਿਬ, ਸਾਰੇ ਸਾਡੇ ਸਤਿਕਾਰਯੋਗ, ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ। ਸੋ ਅੱਜ ਬੜੇ ਹੀ ਸਾਲਾਂ ਤੋਂ ਕਿਸੇ ਨਾ ਕਿਸੇ ਵੇਲੇ ਪੂਰੀ ਹੋ ਜਾਂਦੀ ਆ। ਸੋ ਸਾਡੀਆਂ ਕੀਤੀਆਂ ਅਰਦਾਸਾਂ ਜਿਹੜੀਆਂ ਵਾ, ਜੋ ਸੱਚੇ ਪਾਤਸ਼ਾਹ ਨੇ ਸੁਣ ਕੇ ਸਾਨੂੰ ਇੱਕ ਸਾਡਾ ਭਰਾ ਜਿਹੜਾ ਵਾ, ਉਹ ਸਾਨੂੰ ਅੱਜ ਫਿਰ ਵਾਪਸ ਸਾਨੂੰ ਮੋੜ ਕੇ ਪ੍ਰਮਾਤਮਾ ਨੇ ਦਿੱਤਾ ਆ। ਸੋ ਮੈਂ ਤਹਿ ਦਿਲੋਂ ਇਹਦਾ ਧੰਨਵਾਦੀ ਹਾਂ, ਕਿਉਂਕਿ ਜਦੋਂ ਤੁਸੀਂ ਫੈਸਲੇ ਕੋਈ ਲੈਂਦੇ ਜੇ ਨਾ, ਸਾਡੇ ਪੁਰਾਣੇ ਵੀ ਸਾਰੇ ਬੰਦੇ ਆਪਣਾ ਆਏ ਆ, ਸਾਰੇ ਸੁਣਦੇ ਸਾਰੀਆਂ ਗੱਲਾਂ ਬਾਤਾਂ, ਉਹ ਕਿਸੇ ਵੇਲੇ ਗਲਤ ਹੋ